ਕੇਂਦਰ ਸਰਕਾਰ ਨੇ ਰਾਸ਼ਨ ਕਾਰਡ ਧਾਰਕਾਂ ਦੀ ਵੱਡੀ ਛਾਂਟੀ ਸ਼ੁਰੂ ਕਰ ਦਿੱਤੀ ਹੈ। ਇੱਕ ਪੁਆਇੰਟ ਸਤਾਰਾਂ ਕਰੋੜ ਕਾਰਡ ਧਾਰਕਾਂ ਦੇ ਨਾਮ ਹਟਾਏ ਜਾਣ ਦੀ ਤਿਆਰੀ ਚੱਲ ਰਹੀ ਹੈ। ਸਤਾਰਾਂ ਲੱਖ ਲੋਕ ਇਹੋ ਜਿਹੇ ਨੇ ਜਿਨ੍ਹਾਂ ਦੇ ਕੋਲ ਚਾਰ ਪਹੀਆ ਵਾਹਨ ਹਨ। ਨਾਲ ਹੀ ਪੰਜ ਦਸ਼ਮਲਵ ਇਕੱਤੀ ਲੱਖ ਲੋਕ ਇਦਾਂ ਦੇ ਨੇ ਜੋ ਕਿ ਕੰਪਨੀਆਂ ਦੇ ਡਾਇਰੈਕਟਰ ਨੇ। ਸਰਕਾਰੀ ਕਰਮਚਾਰੀ, ਇੱਕ ਲੱਖ ਰੁਪਏ ਤੋਂ ਵੱਧ ਸਾਲਾਨਾ ਆਮਦਨ ਵਾਲੇ ਪਰਿਵਾਰ, ਇਸ ਦੇ ਨਾਲ ਹੀ ਆਮਦਨ ਕਰ ਦੇਣ ਵਾਲੇ, ਇਹ ਸਭ ਮੁਫਤ ਅਨਾਜ ਦੇ ਹੱਕਦਾਰ ਨਹੀਂ ਹਨ। ਸਤਿ ਸ਼੍ਰੀ ਅਕਾਲ, PUNJAB NOW TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦੀ ਵੱਡੀ ਖਬਰ, ਕੇਂਦਰ ਸਰਕਾਰ ਨੇ ਰਾਸ਼ਨ ਕਾਰਡ ਧਾਰਕਾਂ ਦੀ ਵੱਡੀ ਛਾਂਟੀ ਸ਼ੁਰੂ ਕਰ ਦਿੱਤੀ ਹੈ। ਲਗਭਗ ਇੱਕ ਪੁਆਇੰਟ ਸਤਾਰਾਂ ਕਰੋੜ ਕਾਰਡ ਧਾਰਕਾਂ ਦੇ ਨਾਮ ਹਟਾਏ ਜਾਣ ਦੀ ਤਿਆਰੀ ਚੱਲ ਰਹੀ ਹੈ। ਆਖਿਰ ਕੌਣ ਹਨ ਇਹ ਲੋਕ, ਕਿਉਂ ਕੀਤੀ ਜਾ ਰਹੀ ਹੈ ਇਹਨਾਂ ਦੇ ਉੱਤੇ ਇਹ ਕਾਰਵਾਈ ਅਤੇ ਇਸ ਦੇ ਨਾਲ ਹੀ ਕਿਹੜੇ ਨਿਯਮਾਂ ਦੇ ਤਹਿਤ ਕੀਤੀ ਜਾ ਰਹੀ ਹੈ ਇਹ ਛਾਂਟੀ, ਅੱਜ ਦੀ ਖਬਰ ਦੇ ਵਿੱਚ ਇਸ ਦਾ ਅਸੀਂ ਤੁਹਾਨੂੰ ਵਿਸ਼ਲੇਸ਼ਣ ਕਰਕੇ ਦੱਸਾਂਗੇ। ਖੁਰਾਕ ਅਤੇ ਜਨਤਕ ਵੰਡ ਦੇ ਵਿਭਾਗ ਨੇ ਪਹਿਲੀ ਵਾਰੀ ਇੱਕ ਵੱਡਾ ਕਦਮ ਚੁੱਕਿਆ ਹੈ। ਵਿਭਾਗ ਨੇ ਰਾਸ਼ਨ ਕਾਰਡ ਧਾਰਕਾਂ ਦੀ ਸੂਚੀ ਤਿਆਰ ਕੀਤੀ ਹੈ ਜਿਨ੍ਹਾਂ ਨੂੰ ਹੁਣ ਮੁਫਤ ਅਨਾਜ ਦਾ ਲਾਭ ਨਹੀਂ ਮਿਲੇਗਾ। ਤੁਹਾਨੂੰ ਦੱਸ ਦਈਏ ਕਿ ਇਸ ਸੂਚੀ ਨੂੰ ਕਿੱਦਾਂ ਵੰਡਿਆ ਗਿਆ ਹੈ। ਲਗਭਗ ਇੱਕ ਪੁਆਇੰਟ ਸਤਾਰਾਂ ਕਰੋੜ ਨਾਮ ਇਸ ਦੇ ਵਿੱਚ ਸ਼ਾਮਿਲ ਹਨ, ਜਿਨ੍ਹਾਂ ਦੇ ਵਿੱਚ ਡੇਟਾ ਕ੍ਰਾਸ ਵੈਰੀਫਾਈ ਕਰਨ ਤੋਂ ਬਾਅਦ ਪਤਾ ਲੱਗਿਆ ਹੈ ਕਿ ਲਗਭਗ ਚੁਰਾਨਵੇਂ ਲੱਖ ਕਾਰਡ ਧਾਰਕ ਇਦਾਂ ਦੇ ਨੇ ਜੋ ਕਿ ਹਰ ਸਾਲ ਟੈਕਸ ਪੇ ਕਰਦੇ ਨੇ, ਯਾਨੀ ਕਿ ਆਮਦਨ ਕਰ ਦੇਣ ਵਾਲੇ ਨੇ। ਇਸ ਦੇ ਨਾਲ ਹੀ ਸਤਾਰਾਂ ਲੱਖ ਲੋਕ ਇਹੋ ਜਿਹੇ ਨੇ ਜਿਨ੍ਹਾਂ ਦੇ ਕੋਲ ਚਾਰ ਪਹੀਆ ਵਾਹਨ ਹਨ। ਨਾਲ ਹੀ ਪੰਜ ਦਸ਼ਮਲਵ ਇਕੱਤੀ ਲੱਖ ਲੋਕ ਇਦਾਂ ਦੇ ਨੇ ਜੋ ਕਿ ਕੰਪਨੀਆਂ ਦੇ ਡਾਇਰੈਕਟਰ ਨੇ। ਇਸ ਨੂੰ ਲੈ ਕੇ ਸਰਕਾਰ ਨੇ ਨਿਯਮ ਜਾਰੀ ਕੀਤੇ ਨੇ ਕਿ ਤੀਹ ਸਤੰਬਰ ਤੱਕ ਇਹ ਸੂਚੀ ਵੈਰੀਫਾਈ ਕਰਕੇ ਅਯੋਗ ਕਾਰਡ ਧਾਰਕ ਜੋ ਨੇ ਉਹਨਾਂ ਨੂੰ ਹਟਾਇਆ ਜਾਵੇ। ਖੁਰਾਕ ਸਕੱਤਰ ਸੰਜੀਵ ਚੋਪੜਾ ਨੇ ਸਾਰੇ ਰਾਜਾਂ ਦੇ ਮੁੱਖ ਸਕੱਤਰਾਂ ਤੇ ਨਾਲ ਹੀ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਸਲਾਹਕਾਰਾਂ ਨੂੰ ਇੱਕ ਪੱਤਰ ਭੇਜਿਆ ਹੈ। ਇਸ ਵਿੱਚ ਕਿਹਾ ਗਿਆ ਹੈ ਕਿ ਰਾਸ਼ਨ ਕਾਰਡ ਪ੍ਰਬੰਧਨ ਪ੍ਰਣਾਲੀ ਦੇ ਵਿੱਚ ਡੁਪਲੀਕੇਟ, ਮ੍ਰਿਤਕ ਅਤੇ ਇਸ ਦੇ ਨਾਲ ਹੀ ਜੋ ਵੀ ਲਾਭਾਰਥੀ ਜਿਨ੍ਹਾਂ ਦੀ ਪਛਾਣ ਨਹੀਂ ਹੋ ਰਹੀ ਹੈ, ਉਹਨਾਂ ਦੇ ਨਾਮ ਕੱਟੇ ਜਾਣੇ ਚਾਹੀਦੇ ਹਨ। ਹੁਣ ਨਵੀਂ ਸੂਚੀ ਦੇ ਵਿੱਚ ਉਹ ਲੋਕ ਸ਼ਾਮਿਲ ਕੀਤੇ ਗਏ ਹਨ ਜੋ ਨਿਯਮਾਂ ਦੇ ਅਨੁਸਾਰ ਯੋਗ ਹਨ। ਇਹ ਸੂਚੀ A P I ਆਧਾਰਿਤ ਇਕਾਕੀਕਰਨ ਰਾਹੀਂ ਰਾਜਾਂ ਨੂੰ ਭੇਜੀ ਗਈ ਹੈ। ਇਸ ਨੂੰ ਰਾਈਟਫੁਲ ਟੈਰੋਗੇਟਰੀ ਡੈਸ਼ਬੋਰਡ ਉੱਤੇ ਵੀ ਦੇਖਿਆ ਜਾ ਸਕਦਾ ਹੈ। ਨਿਯਮਾਂ ਦੇ ਅਨੁਸਾਰ ਸਰਕਾਰੀ ਕਰਮਚਾਰੀ, ਇੱਕ ਲੱਖ ਰੁਪਏ ਤੋਂ ਵੱਧ ਸਾਲਾਨਾ ਆਮਦਨ ਵਾਲੇ ਪਰਿਵਾਰ ਅਤੇ ਨਾਲ ਹੀ ਚਾਰ ਪਹੀਆ ਵਾਹਨ ਜਿਨ੍ਹਾਂ ਦੇ ਕੋਲ ਹਨ ਅਤੇ ਇਸ ਦੇ ਨਾਲ ਹੀ ਆਮਦਨ ਕਰ ਦੇਣ ਵਾਲੇ, ਇਹ ਸਭ ਮੁਫਤ ਅਨਾਜ ਦੇ ਹੱਕਦਾਰ ਨਹੀਂ ਹਨ। ਐਨਐਫਐਸਏ ਡੈਸ਼ਬੋਰਡ ਦੇ ਅਨੁਸਾਰ ਉੱਨੀ ਅਗਸਤ ਤੱਕ ਦੇਸ਼ ਭਰ ਦੇ ਵਿੱਚ ਉੱਨੀ ਪੁਆਇੰਟ ਸਤਾਰਾਂ ਕਰੋੜ ਰਾਸ਼ਨ ਕਾਰਡ ਜਾਰੀ ਕਰ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਪਚੱਤਰ ਪੁਆਇੰਟ ਦਸ ਕਰੋੜ ਲਾਭਾਰਥੀ ਇਹਦੇ ਵਿੱਚ ਸ਼ਾਮਲ ਹਨ।
ਸਰਕਾਰ ਦੇ ਇਸ ਕਦਮ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਚਰਚਾ ਚੱਲ ਰਹੀ ਹੈ। ਸਰਕਾਰੀ ਐਲਾਨ ਨਾਲ ਜੁੜੇ ਕਾਫੀ ਐਸੀਆਂ ਪੋਸਟਾਂ ਨੇ ਜੋ ਕਿ ਟ੍ਰੈਂਡ ਕਰ ਰਹੀਆਂ ਨੇ। ਕੇਂਦਰ ਨੇ ਸਪਸ਼ਟ ਕੀਤਾ ਹੈ ਕਿ ਸਾਰੇ ਰਾਜ ਤੀਹ ਸਤੰਬਰ ਤੱਕ ਛਾਂਟੀ ਪ੍ਰਕਿਰਿਆ ਪੂਰੀ ਕਰ ਦੇਣ। ਹੁਣ ਦੇਖਣਾ ਇਹ ਹੋਏਗਾ ਕਿ ਅੰਤਿਮ ਸੂਚੀ ਦੇ ਵਿੱਚ ਕਿੰਨੇ ਨਾਮ ਕੱਟਦੇ ਹਨ ਅਤੇ ਕਿੰਨੇ ਨਵੇਂ ਲੋੜਵੰਦ ਨਾਮ ਨੇ ਜੋ ਕਿ ਇਸ ਯੋਜਨਾ ਦੇ ਨਾਲ ਜੋੜੇ ਜਾਣਗੇ। ਫਿਲਹਾਲ ਲਈ ਬਸ ਇੰਨਾ ਹੀ। ਅੱਗੇ ਵੀ ਇਸ ਖਬਰ ਨਾਲ ਜੁੜੀ ਅਪਡੇਟ ਦੇ ਲਈ ਅਸੀਂ ਤੁਹਾਡੇ ਤੱਕ ਆਪਣੀ ਖਬਰ ਪਹੁੰਚਾਉਂਦੇ ਰਵਾਂਗੇ। ਜੁੜੇ ਰਹੋ PUNJAB NOW TV ਦੇ ਨਾਲ।